ਹੁਣ Amrik Singh ਦੀ ਵੀ ਆ ਵੀ ਤੁਹਾਨੂੰ ਯਾਰ ਐਡੇ ਢੀਠ ਆ ਤੁਸੀਂ ਵੀ ਤੁਸੀਂ ਜੋ ਕਹਿ ਰਹੇ ਆ ਹਨਾ। ਹੁਣ ਧੁੰਦਾ ਧੁੰਦਾ ਉਹ ਗੱਲ ਨੂੰ ਇਦਾਂ ਵੀ ਧੁੰਦੇ ਉਹਨਾਂ ਨੂੰ ਪੁੱਛੇ ਤੁਸੀਂ Dasam Granth ਬਾਰੇ ਆਪ ਕਿੰਨਾ ਕੁ ਸਟੈਂਡ ਲੈ ਲਿਆ ਜਿਹੜਾ ਉਹਦੀ ਗੱਲ ਤੇ ਹੁਣ ਕਰੀ ਜਾਂਦੇ ਤੁਸੀਂ?
ਨਹੀਂ, ਮਸਲਾ ਤਾਂ ਇਹ ਆ ਨਾ ਵੀ ਧੁੰਦਾ ਜੀ ਵੀ ਜਿਹੜਾ ਬੋਲੇ, ਮੇਰਾ ਖਿਆਲ ਨਹੀਂ ਵੀ Dasam Granth ਦਾ ਨਾਮ ਉਹਨਾਂ ਵੀ ਲਿਆ ਹੋਵੇ ਵਿੱਚ ਉਹਦੇ।
ਆ ਨਾ ਨਾ।
ਤੇ ਵੈਸੇ Amrik Singh ਦਾ ਵੀ ਜਿਹੜਾ ਸੁਣਿਆ, ਉਸ ਤੋਂ ਬਾਅਦ ਜਿਹੜਾ ਉਹ ਮਹਿਲ Singh ਬੋਲਿਆ ਵਾ, ਚਲੋ ਇੱਕ ਗੱਲ ਤਾਂ ਇਹਨਾਂ ਦੀ ਮਸ਼ਹੂਰ ਆ ਨਾ, ਪਤਾ ਇਹਨਾਂ ਨੂੰ।
ਹੂੰ
ਮੈਨੂੰ ਉਹ ਗੱਲ ਯਾਦ ਆਉਂਦੀ ਸੀ ਦੂਜੇ ਦੀ, ਜਿਹੜਾ ਰਾਹਤ ਰਾਹਤ ਇੰਦੌਰੀ ਹੈ ਨਾ, ਜਿਹੜਾ ਉਹ
ਹੂੰ ਆਹ ਆਹ
ਲਿਖਦਾ, ਗੀਤ ਗੂਤ ਲਿਖਦਾ ਸੀਗਾ,
ਹਾਂਜੀ।
ਉਹ ਉਹ ਕਹਿੰਦਾ ਸੀ ਨਾ ਇੱਕ ਜਗ੍ਹਾ ਵੀ ਮੈਂ ਐਮਰਜੈਂਸੀ ਵੇਲੇ ਕਿਤੇ ਕਹਿ ਦਿੱਤਾ ਆਪਣੇ ਪ੍ਰੋਗਰਾਮ ਦੇ ਵਿੱਚ ਵੀ ਸਰਕਾਰ ਚੋਰ ਆ।
ਹੂੰ ਹੂੰ
ਤੇ ਉਹ ਕਹਿੰਦਾ ਵੀ ਅਗਲੇ ਦਿਨ ਮੈਨੂੰ ਪੁਲਿਸ ਵਾਲਿਆਂ ਨੇ ਸੱਦ ਲਿਆ ਉੱਥੇ,
ਹੂੰ
ਤੇ ਉੱਥੇ ਮੈਨੂੰ ਕਹਿੰਦੇ ਵੀ ਤੁਸੀਂ ਸਰਕਾਰ ਨੂੰ ਚੋਰ ਕਿਹਾ।
ਹੂੰ
ਉਹ ਕਹਿੰਦਾ ਮੈਂ ਇਹ ਤਾਂ ਕਿਹਾ ਵੀ ਸਰਕਾਰ ਚੋਰ ਆ, ਪਰ ਮੈਂ ਇਹ ਥੋੜੀ ਕਿਹਾ ਵੀ ਹਿੰਦੁਸਤਾਨ ਦੀ ਸਰਕਾਰ ਚੋਰ ਆ, ਇੰਗਲੈਂਡ ਦੀ ਵੀ ਹੋ ਸਕਦੀ ਆ, ਅਮਰੀਕਾ ਦੀ ਵੀ ਹੋ ਸਕਦੀ ਆ, ਕਿਤੇ ਦੀ ਵੀ ਹੋ ਸਕਦੀ ਆ।
ਹੂੰ ਆਹ
ਉਹ ਪੁਲਿਸ ਵਾਲੇ ਕਹਿੰਦੇ ਵੀ ਹੁਣ ਤੂੰ ਸਾਨੂੰ ਇੰਨਾ ਕਮਲਾ ਸਮਝਦਾ ਵੀ ਸਾਨੂੰ ਨਹੀਂ ਪਤਾ ਵੀ ਕਿਹੜੀ ਸਰਕਾਰ ਚੋਰ ਆ।
ਸਾਨੂੰ ਸਾਨੂੰ ਪਤਾ, ਸਾਨੂੰ ਪਤਾ ਜੀ।
ਉਹ ਗੱਲ ਇਹਨਾਂ ਦੀ ਸੰਪਰਦਾਈਆਂ ਦੀ ਵੀ ਜਦੋਂ ਆਖਿਆ ਜਾਂਦਾ ਵੀ ਕੂੜ ਕਬਾੜ ਦੇ ਨਾਲ ਭਰੇ ਗ੍ਰੰਥ ਆ, ਭਾਵੇਂ ਤੁਸੀਂ ਨਾਮ ਨਾ ਹੀ ਲਓ, ਉਹ ਕਹਿੰਦੇ ਸਾਨੂੰ ਪਤਾ ਨਹੀਂ ਵੀ ਕਿਹਨਾਂ ਗ੍ਰੰਥਾਂ ਦੇ ਵਿੱਚ ਕੂੜ ਕਬਾੜ ਭਰਿਆ ਹੋਇਆ,
ਹੂੰ ਕਿਹੜਾ ਕਿਹੜੇ ਚ ਕੂੜ ਭਰਿਆ ਹੋਇਆ, ਸਹੀ ਗੱਲ।
ਵੀ ਉਹ ਪਤਾ ਉਹਨਾਂ ਨੂੰ ਸਾਰਾ ਹੈਗਾ। ਪਰ ਹਾਂ, ਇੱਕ ਗੱਲ ਉਹਦੇ ਵਿੱਚ ਮਹਿਲ Singh ਨੇ ਬੜੀ ਵਧੀਆ ਆਖੀ ਆ, ਉਹ ਗੱਲ ਵਾਕਿਆ ਨੁਕਤੇ ਦੀ ਆ ਵੀ ਜੇ ਤੁਹਾਡੇ 'ਚ ਗੱਲ ਕਹਿਣ ਦੀ ਹਿੰਮਤ ਹੈ ਨਹੀਂ ਤੇ ਇਹ ਗੱਲਾਂ ਸਟੇਜ ਤੇ ਨਾ ਕਰੋ।
ਹੂੰ ਹੂੰ ਹਾਂ ਬਸ
ਉਹ ਗੱਲ ਉਹਨੇ ਆਖੀ ਵੀ ਤੁਹਾਨੂੰ ਸਪਸ਼ਟ ਦੱਸਣਾ ਚਾਹੀਦਾ
ਜੀ।
ਵੀ ਹੁਣ ਜਦੋਂ ਜਿਹੜੇ ਤਰੀਕੇ ਦੇ ਨਾਲ ਹੁਣ Amrik Singh ਨੇ ਬੋਲਿਆ ਵਾ
ਹੂੰ
ਵੀ ਛੱਡੀਏ ਖਹਿੜਾ ਉਹਨਾਂ ਕੂੜ ਕਬਾੜ ਗ੍ਰੰਥਾਂ ਦਾ,
ਆਹ
ਵੀ ਜਿਨ੍ਹਾਂ ਦੇ ਵਿੱਚ ਦੇਵੀ ਦੇਵਤਿਆਂ ਦੀ ਉਸਤਤ ਭਰੀ ਪਈ ਹੋਈ ਆ,
ਹੂੰ
ਵੀ ਉਹ ਗ੍ਰੰਥ ਛੱਡ ਦਈਏ। ਹੁਣ ਦੋ ਗੱਲਾਂ ਨਾ, ਇੱਕ ਤਾਂ ਸਾਨੂੰ ਉਹ ਗ੍ਰੰਥ ਲੱਭਣੇ ਪੈਣਗੇ ਜੇ ਇਹਨਾਂ ਨੇ ਨਾਂ ਨਹੀਂ ਲਿਆ, ਮੈਂ Dasam Granth ਦਾ ਨਾਂ ਨਹੀਂ ਲਿਆ, ਵੀ ਉਹ ਕਿਹੜੇ ਗ੍ਰੰਥ ਆ ਜਿਨ੍ਹਾਂ ਦੇ ਵਿੱਚ ਦੇਵੀ ਦੇਵਤਿਆਂ ਦੀ ਉਸਤਤ ਆ,
ਆਹ ਹੂੰ ਆਹ ਯਾ ਯਾ
ਵੀ ਕੀ ਉਹ ਹੁਣ ਰਮਾਇਣ ਦੀ ਗੱਲ ਕੀਤੀ ਜਾ ਰਹੀ ਆ ਜਾਂ ਮਹਾਭਾਰਤ ਦੀ ਗੱਲ ਕੀਤੀ ਜਾ ਰਹੀ ਆ ਜਾਂ ਮੱਧ ਭਾਗਵਤ ਗ੍ਰੰਥ ਦੀ ਗੱਲ ਕੀਤੀ ਜਾ ਰਹੀ, ਵੀ ਹੁਣ ਦੇਵੀ ਦੇਵਤਿਆਂ ਦੀ ਉਸਤਤ ਉਹਨਾਂ ਗ੍ਰੰਥਾਂ ਦੇ ਵਿੱਚ ਆ।
ਆਹ
ਵੀ ਜੇ Dasam Granth ਦਾ ਨਾਮ ਨਹੀਂ ਲਿਆ ਮੈਂ ਜਾਂ ਸੂਰਜ ਪ੍ਰਕਾਸ਼ ਦੀ ਗੱਲ ਨਹੀਂ ਕੀਤੀ
ਹੂੰ ਆਹ
ਤੇ ਦੇਵੀ ਦੇਵਤਿਆਂ ਦੀ ਉਸਤਤ ਤੇ ਫਿਰ ਹਿੰਦੂਆਂ ਦੇ ਗ੍ਰੰਥਾਂ ਦੇ ਵਿੱਚ ਆ।
ਹੂੰ
ਵੀ ਕੀ ਸਿੱਖ ਜਿਹੜੇ ਉਹਨਾਂ ਗ੍ਰੰਥ ਨੂੰ ਫੜ ਕੇ ਬੈਠੇ ਹੋਏ ਆ?
ਹੂੰ
ਕਿਸੇ ਗੁਰਦੁਆਰੇ ਰਮਾਇਣ ਦਾ ਕਥਾ ਤਾਂ ਨਹੀਂ ਹੁੰਦੀ, ਨਾ ਮਹਾਂਭਾਰਤ ਦੀ ਕਥਾ ਹੁੰਦੀ ਆ, ਨਾ ਮੱਧ ਭਾਗਵਤ ਨੂੰ ਰੁਮਾਲੇ ਰੱਖ ਕੇ ਉਹਨੂੰ ਮੱਥੇ ਟੇਕੇ ਜਾਂਦੇ ਆ, ਉੱਤੇ ਚੌੜ ਚੜਾਏ ਜਾਂਦੇ ਆ।
ਨਹੀਂ ਹੁੰਦੀ, ਨਹੀਂ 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 ਜੀ, ਇਹਦੇ ਨਾਲ ਉੱਥੇ ਬੈਠਿਆਂ ਤੇ ਹੀ ਜਦੋਂ ਨਾ ਇਹ ਸਟੇਜ ਤੋਂ ਥੱਲੇ ਬੈਠਾ ਸੀ, ਉੱਥੇ ਹੀ ਬੰਦੇ ਇਹਦੇ ਹੋ ਗਏ ਦੁਆਲੇ।
ਹਾਂਜੀ, ਨਹੀਂ ਉਹ ਤਾਂ ਦੇਸੀ ਪਿਆ ਜਦੋਂ ਉਹਨਾਂ ਨੇ ਜੈਕਾਰੇ ਛੱਡਣੇ ਸ਼ੁਰੂ ਕਰ ਦਿੱਤੇ ਉੱਥੇ ਉਹਨਾਂ ਨੇ।
ਇਹਨੇ ਜਦੋਂ ਪਹਿਲਾ ਰਿਐਕਸ਼ਨ ਦਿੱਤਾ ਨਾ, ਇਹਨੂੰ ਭਨਿਆਰੇ ਵਾਲੇ ਦਾ ਨਾਂ ਲਿਆ ਵੀ ਭਨਿਆਰੇ ਵਾਲੇ ਦੇ ਗ੍ਰੰਥ ਬਾਰੇ ਜਦੋਂ ਵੀਡੀਓ ਬਣਾਈ ਆ, ਉਹ ਤਾਂ ਬਾਅਦ ਦੀ ਆ ਨਾ ਬਣੀ ਬਾਅਦ ਵਿੱਚ।
ਹੂੰ ਹੂੰ ਨਹੀਂ, ਹੁਣ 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 ਜਦੋਂ ਇਹ ਕਹਿੰਦਾ ਵੀ ਅਸੀਂ ਉਹਨਾਂ ਗ੍ਰੰਥਾਂ ਦਾ ਖਹਿੜਾ ਛੱਡੀਏ, ਵੀ ਕਿਹੜੇ ਸਿੱਖ ਆ ਜਾਂ ਕਿਹੜਾ ਗੁਰਦੁਆਰਾ ਜਿੱਥੇ ਭਨਿਆਰੇ ਵਾਲੇ ਗ੍ਰੰਥ ਨੂੰ ਰੱਖ ਕੇ ਪੂਜਿਆ ਜਾਂਦਾ,
ਹੂੰ ਬਸ ਇੱਥੇ ਇੱਥੇ ਮਾਰ ਖਾ, ਇੱਥੇ ਡਿੱਗਦੇ ਆ ਜਾ ਕੇ।
ਕਿਹੜੇ ਗੁਰਦੁਆਰੇ ਦੇ ਵਿੱਚ ਜਾਂ ਕਿਹੜੇ ਸਿੱਖ ਆ ਜਿਹੜੇ ਭਨਿਆਰੇ ਵਾਲੇ ਗ੍ਰੰਥ ਦੀ ਪੂਜਾ ਕਰਦੇ ਪਏ ਆ ਜਾਂ ਉਹਨੂੰ ਮੱਥੇ ਟੇਕਦੇ ਪਏ ਆ?
ਧੁੰਦੇ ਨੇ ਵੀ ਉਦੋਂ ਗੁਰਜੀਤ Singh ਨੇ ਬੈਰੋਵਾਲ ਨੇ ਆਪਣੀ ਉਹਦੀ ਆਈ ਨਾ ਕਲਿੱਪ ਆਇਆ ਸੀ ਉਹਦਾ ਪਿੱਛੇ, ਧੁੰਦੇ ਬਾਰੇ ਵੀ ਗੱਲ ਕਰਦਾ ਸੀ ਵੀ ਇਹ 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 ਗੱਲਾਂ ਨਾ ਜਦੋਂ ਫਿਰ ਇਦਾਂ ਹੁੰਦੀ ਆ, ਵਿਚਾਲੇ ਵਿਚੋਲੇ ਵੀ ਹੁੰਦੇ ਆ ਗੱਲਾਂ ਤੈਅ ਕਰਾਉਣ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ,
ਉਹ ਕਹਿੰਦੇ ਵੀ ਆਪਾਂ ਇਹ ਗੱਲ ਮੁਕਾ ਲੈਨੇ ਯਾਰ, ਕੋਈ ਨਹੀਂ, ਕਿਉਂਕਿ ਇਹ ਵੀ ਉੱਥੇ ਗਿਆ, ਕਿਸੇ ਨਾ ਕਿਸੇ ਕਮੇਟੀ ਦੇ ਮੈਂਬਰ ਨੇ ਉੱਥੇ ਵਿਚਲੇ ਬੰਦੇ ਨੇ ਟਾਈਮ ਦਵਾਇਆ ਹੀ ਹੋਊਗਾ ਨਾ ਇਹਨੂੰ।
ਹੂੰ ਹੂੰ ਬਿਲਕੁਲ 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 ਜੀ,
ਅਗਲੇ ਨੇ ਭਰੋਸਾ ਉਹਨਾਂ ਨੂੰ ਦਵਾਇਆ ਹੋਣਾ ਵੀ ਕੋਈ ਗੱਲ ਨਹੀਂ ਜੀ, ਇੱਦਾਂ ਇੱਦਾਂ ਨਹੀਂ ਕਰ ਸਕਦਾ ਉਹ, ਵੀ ਆਪਾਂ ਇਹਨੂੰ ਕਿਹਾ ਹੋਣਾ ਆ ਕੇ ਵੀ ਗੱਲ ਵੀ ਇੱਦਾਂ ਆ ਵੀ ਦੇਖੋ ਬੰਦੇ ਇੱਦਾਂ ਠੀਕ ਨਹੀਂ, ਵੀ ਤੂੰ ਆਹ ਕਹਿ ਦੇ।
ਹੂੰ ਹੂੰ ਜਾ
ਧੁੰਦੇ ਵੀ ਉਦੋਂ ਇੱਦਾਂ ਹੋਈ ਆ।
ਜਾ
ਹਾਂ, ਬਾਅਦ ਹੁਣੀ ਕੈਨੇਡਾ ਤੋਂ ਕੁਲਜੀਤ Singh ਉਹ ਗਏ ਆ ਨਾਲ,
ਬਿਲਕੁਲ ਜੀ।
ਠੀਕ ਹੈ। ਇਹ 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 ਫਿਰ ਬਸ ਆਹ ਤਾਂ ਬਹਾਨਾ, ਮਾਫੀ ਦਾ ਬਹਾਨਾ ਆ।
ਨਹੀਂ, ਇੱਕ ਗੱਲ ਤਾਂ ਹੋਰ ਵੀ ਇਹਨਾਂ ਨੂੰ ਕਲੀਅਰ ਹੋ ਜਾਣੀ ਚਾਹੀਦੀ ਹੈ ਨਾ ਵੀ ਭਾਵੇਂ ਤੁਸੀਂ Dasam Granth ਦਾ ਜਾਂ ਸੂਰਜ ਪ੍ਰਕਾਸ਼ ਇਹਨਾਂ ਗ੍ਰੰਥਾਂ ਦਾ ਨਾਮ ਲਓ ਚਾਹੇ ਨਾ ਲਵੋ,
ਹੂੰ
ਜਿੱਥੇ ਪਿੱਛੇ ਭਿੰਡਰਾਂ ਵਾਲੇ ਦੀ ਫੋਟੋ ਲੱਗੀ ਹੋਈ ਆ ਉੱਥੇ ਤੁਸੀਂ ਗ੍ਰੰਥ ਸ਼ਬਦ ਦੇ ਨਾਲ ਕੂੜ ਕਬਾੜ ਨਹੀਂ ਜੋੜ ਸਕਦੇ।
ਆਹ ਬਸ ਉਹ ਤਾਂ ਹਰੇਕ ਨੂੰ ਗ੍ਰੰਥ, ਉਹ ਤਾਂ ਕੱਲੀ ਕੱਲੀ ਚੀਜ਼ ਨੂੰ ਜਾਣੀ ਅਗਲੇ ਦਾਅਵਾ ਵੀ ਕਰਦੇ ਆ ਵੀ ਗੁਰੂ ਮਾਨਿਓ ਗ੍ਰੰਥ ਜਿਹੜਾ Dasam Granth ਦੀ ਗੱਲ ਆ। ਜਾਂ
ਉਹਨਾਂ ਵਾਸਤੇ ਤਾਂ ਗੁਰਬਾਣੀ ਪਾਠ ਦਰਸ਼ਨ ਉਹ ਵੀ ਗ੍ਰੰਥ ਉਹ ਵੀ ਰੁਮਾਲੇ ਚ ਲਪੇਟ ਕੇ ਦਿੰਦੇ ਜਿਹਨੂੰ ਵੀ ਦਿੰਦੇ ਆ।
ਦਿੱਲੀ ਜਦੋਂ ਗੱਲ ਹੋਈ ਆ, ਕਹਿੰਦੇ ਸੀ ਗ੍ਰੰਥ ਦੀ ਗ੍ਰੰਥ ਸਾਹਿਬ ਦੀ ਬੇਅਦਬੀ ਕਰਤੀ,
ਉਹ ਪਤਾ ਨੀ ਲੱਗਾ ਵੀ ਗ੍ਰੰਥ ਕਿਹੜਾ ਬਾਅਦ ਚ
ਬਾਅਦ ਬਾਅਦ ਚ ਸਰਬਲੋਹ ਤੇ ਗੱਲ ਚੱਲ ਗਈ ਸੀ ਜਾਣੀ
ਸਰਬਲੋ ਤੇ ਗੱਲ ਚੱਲ ਗਈ। ਬਿਲਕੁਲ ਜਾ
ਹਨਾ। ਉਹ ਹਰੇਕ ਚੀਜ਼ ਨੂੰ ਇਦਾਂ ਕਹਿੰਦੇ, ਪੋਥੀਆਂ ਗ੍ਰੰਥ ਜਦੋਂ ਗੱਲ ਆਉਂਦੀ ਆ।
ਜਾਂ ਉਹ ਬਸ ਵੀ ਗ੍ਰੰਥ ਗੁਰੂ ਆ, ਵੀ ਜਿਹਨਾਂ ਵੀ ਗ੍ਰੰਥ ਲੱਗ ਗਿਆ ਵੀ ਉਹਦੇ ਉਹਨੂੰ ਕੂੜ ਕਬਾੜ ਨਹੀਂ ਕਹਿ ਸਕਦੇ ਕਿਸੇ ਤਰੀਕੇ ਦੇ ਨਾਲ ਵੀ।
ਹੂੰ
ਪਰ ਦਰਅਸਲ ਨਾ ਮੈਨੂੰ ਥੋੜ੍ਹਾ ਜਿਹਾ ਹੋਰ ਵੀ ਲੱਗਦੀ ਆ ਗੱਲਬਾਤ ਜਿੱਦਾਂ, ਕਿਉਂਕਿ ਹੁਣ ਮਿਸ਼ਨਰੀ ਕਾਲਜ ਦੇ ਵਿੱਚੋਂ ਇਹ ਪੜ੍ਹੇ ਹੋਏ ਆ, ਪਤਾ ਤਾਂ ਇਹਨਾਂ ਨੂੰ ਹੈਗਾ ਵਾ ਵੀ ਜੋ ਕੁਛ ਇਹਨਾਂ ਲਿਖਿਆ ਹੋਇਆ, ਚਾਹੇ ਉਹ Dasam Granth ਦੀ ਗੱਲ ਕਰ ਲਓ, ਚਾਹੇ ਜਿੰਨੇ ਵੀ ਗ੍ਰੰਥਾਂ ਦੀ ਗੱਲ ਕਰ ਲਓ, ਜਿਹੜੇ ਵੀ ਚਾਹੇ ਸੂਰਜ ਪ੍ਰਕਾਸ਼ ਆ ਜਾਂ ਰਤਨ Singh ਭੰਗੂ ਦਾ ਲਿਖਿਆ ਹੋਇਆ ਜਾਂ ਬਾਲੇ ਵਾਲੀ ਜਨਮ ਸਾਖੀਆਂ ਜਾਂ ਜੋ ਵੀ ਕੁਛ ਹੈਗਾ ਵਾ, ਗੁਰਬਿਲਾਸ ਪਾਤਸ਼ਾਹੀ।
ਆਹ ਇਹ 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 ਤਾਂ ਨਾਲੇ ਇਹ ਲਾਣਾ ਆ ਜਿਹੜਾ ਪਹਿਲੇ ਦੋ ਤਿੰਨ ਬੈਚ ਆ, ਇਹ ਲਾਣਾ ਤਾਂ ਜਸਵੀਰ ਪ੍ਰਿੰਸੀਪਲ ਜਸਵੀਰ Singh ਦੇ ਟਾਈਮ ਦਾ ਪੜਿਆ ਹੋਇਆ ਆ।
ਬਿਲਕੁਲ ਬਿਲਕੁਲ ਜੀ।
ਇੰਦਰ Singh ਘੱਗਾ ਹੁਣੀ ਉਦੋਂ ਉੱਥੇ ਹੁੰਦੇ ਸੀ, ਕਲਾਸਾਂ ਲਾਉਂਦੇ, ਉਦੋਂ ਦੇ ਪੜ੍ਹੇ ਹੋਆ ਇਹ।
ਆਹ ਮੈਂ ਉਹ ਗੱਲ ਕਰਦੇ, ਪਤਾ ਤਾਂ ਇਹਨਾਂ ਨੂੰ ਹੈਗਾ ਸਾਰਾ ਹੀ,
ਆਹੋ।
ਇਹ ਤਾਂ ਹੈ ਨਹੀਂ ਵੀ ਇਹਨਾਂ ਨੂੰ ਨਹੀਂ ਪਤਾ, ਵੀ ਇਹ ਵੀ ਪਤਾ ਵੀ ਕੂੜ ਕਬਾੜ ਗ੍ਰੰਥ ਜਦੋਂ ਕਹਿਣਾ ਤਾਂ ਕਿਹੜੇ ਪਾਸੇ ਵੱਲ ਇਸ਼ਾਰਾ ਜਾਂਦਾ ਸਾਡਾ,
ਹੂੰ
ਤੇ ਵੀ ਇੱਕ ਕਿਸਮ ਦੀ ਵੀ ਬੱਲੇ ਬੱਲੇ ਵੀ ਖੱਟਣੀ ਚਾਹੁੰਦੇ ਆ ਵੀ ਕਿਧਰੇ ਨਾ ਕਿਧਰੇ ਹੈਗੇ ਵੀ ਫਲਾਣੀ ਸਟੇਜ ਦੇ ਉੱਤੇ ਜਿੱਥੇ ਭਿੰਡਰਾਂ ਵਾਲੇ ਦੀ ਫੋਟੋ ਲੱਗੀ ਹੋਈ ਸੀ ਉੱਥੇ ਜਾ ਕੇ ਮੈਂ ਆਹ ਕੂੜ ਕਬਾੜ ਗ੍ਰੰਥਾਂ ਦੀ ਗੱਲ ਕਰਕੇ ਆਉਣਾ,
ਹਾਂ ਬਈ ਉਹ ਉਹ ਰਿਕਾਰਡ ਤੇ ਸੱਚ ਬੋਲੀ ਦਾ, ਕਬਰਾਂ 'ਚ ਹੋ ਕੇ ਆਏ ਆ ਅਸੀਂ, ਐਦਾਂ ਹਿੰਮਤ ਰੱਖਦੇ ਆ।
ਵੀ ਸੱਚ ਬੋਲੀਦਾ ਵੀ। ਮੈਂ ਮੈਨੂੰ ਵਿੱਚੋਂ ਗੱਲ ਯਾਦ ਆ ਗਈ, ਇੱਥੇ ਇੱਕ ਪ੍ਰਚਾਰਕ ਸੀਗਾ ਆਇਆ ਸਾਡੇ, ਤੇ ਮੈਂ ਨਾਂ ਉਹਨੂੰ ਨਹੀਂ ਲੈਂਦਾ ਹਜੇ।
ਹੂੰ ਹੂੰ
ਉਹ ਜਾਣੀ ਕਿ ਉਹ ਗੱਲ ਸੁਣ ਕੇ ਦਿਮਾਗ ਚਕਰਾ ਜਾਂਦਾ ਹੈ ਉਹਨਾਂ ਦੀ ਗੱਲ ਸੁਣ ਕੇ, ਜਾਣੀ ਕਿ ਪੜ੍ਹੇ ਲਿਖੇ ਆ, ਜੇ ਵਧੀਆ ਪ੍ਰਚਾਰਕ ਆ, ਗੁਰਬਾਣੀ ਵਿਆਕਰਨ ਦੀ ਗੱਲ ਕਰਨ ਵਾਲੇ ਆ, ਵਧੀਆ ਸੋਹਣੇ ਆ ਜਿੱਦਾਂ।
ਹੂੰ ਯਾ
ਉਹ ਕਹਿੰਦੇ ਵੀ ਮੈਂ ਏਦਾਂ ਦੀ ਕਥਾ ਕਰੂੰ, ਕਹਿੰਦਾ ਸਟੇਜ ਤੇ ਬੈਠ ਕੇ ਵੀ ਟਕਸਾਲੀਆਂ ਦਾ ਗੁਰਦੁਆਰਾ ਹੋਊਗਾ,
ਹੂੰ ਹੂੰ
ਗੱਲ ਵੀ ਸਿਧਾਂਤ ਦੀ ਕਰੂੰ, ਤੇ ਟਕਸਾਲੀ ਮੈਨੂੰ ਘਰ ਬੁਲਾ ਕੇ ਕਹਿੰਦਾ ਪੀਜ਼ਾ ਖਵਾ ਕੇ ਗੁਰਦੁਆਰੇ ਛੱਡ ਕੇ ਜਾਣਗੇ ਜਿੱਦਾਂ।
ਹੂੰ ਸਬਰਾ ਸਬਰਾ ਜੀ ਉਹਨਾਂ ਚੋਂ ਹੀ ਸੀਗੇ।
ਅੱਛਾ,
ਸਬਰਾ ਜੀ ਕਈ ਕਈ ਵਿਦਵਾਨ ਇਦਾਂ ਦੇ ਹੈਗੇ ਆ ਜਿਹੜੇ ਇਦਾਂ ਸ਼ਰ ਗੁਲਜ਼ਾਰ Singh ਦੇ ਵਿੱਚ ਕਲਾ ਸੀ ਇਹ, ਜਾਣੀ ਗੱਲ ਸਾਰੀ ਜਾਣਦੇ ਆ, ਕਹਿਣੀ ਵੀ ਆ ਸਾਰੀ, ਕਹਿਣੀ ਹਰੇਕ ਗੱਲ ਦੋਹਰੇ ਅਰਥਾਂ ਨਾਲ ਕਹਿਣੀ ਆ ਇਦਾਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹੂੰ
ਪਰ ਹਾਂ ਮੈਂ ਜੇ ਗੱਲ ਕਰਦੇ ਵੀ ਕਿਤੇ ਨਾ ਕਿਤੇ ਜਦੋਂ ਇਹਨਾਂ ਨੂੰ ਪਤਾ ਹੈਗਾ, ਕਿਤੇ ਨਾ ਕਿਤੇ ਪਤਾ ਨਹੀਂ ਜਾਂ ਪਛਤਾਵਾ ਹੋਊਗਾ ਜਾਂ ਕਿਧਰੇ ਹੋ ਸਕਦਾ ਕਿਧਰੇ ਆਪਣੇ ਆਪ ਨੂੰ ਕੋਈ ਅੰਦਰੋਂ ਜਿਹਨੂੰ ਕਹਿੰਦੇ ਵੀ ਜ਼ਮੀਰ ਕਿਧਰੇ ਮਾੜੀ ਮੋਟੀ ਕਿਧਰੇ ਉੱਠ ਪੈਂਦੀ ਹੋਊ ਕਿਸੇ ਵੇਲੇ ਵੀ ਜ਼ਿੰਦਗੀ ਤਾਂ ਲੰਘ ਚੱਲੀ। ਮੈਨੂੰ ਤਾਂ ਚੇਤਾ ਵਾ ਗਿਆਨੀ ਰਣਜੋਤ Singh ਦੀ ਜਿਹੜੀ ਮੇਰੀ ਮੇਰੇ ਨਾਲ ਆਖਰੀ ਵਾਰੀ ਗੱਲਬਾਤ ਹੋਈ ਸੀ ਨਾ ਤੁਹਾਡੇ ਟੀਵੀ ਤੇ ਆਉਣ ਤੋਂ ਪਹਿਲਾਂ, ਚੰਗੇ ਚੰਗੇ ਮਾਹੌਲ ਦੇ ਵਿੱਚ ਜਿਹੜੀ ਆਖਰੀ ਗੱਲ ਹੋਈ ਸੀ, ਉਦੋਂ ਤੁਹਾਡੇ New Zealand ਤੋਂ ਹੋ ਕੇ ਵਾਪਸ ਗਏ ਸੀਗੇ ਉਹ ਜਦੋਂ,
ਹੂੰ ਹੂੰ ਯਾ ਯਾ
ਤਾਂ ਉਹਨਾਂ ਦੇ ਨਾਲ ਉਹ ਗੱਲਬਾਤ ਕਰਦੇ ਚੰਗੀ ਤਰ੍ਹਾਂ ਸਾਡੀ ਉਹ ਗੱਲਬਾਤ ਹੋਈ ਉਦੋਂ ਵੀ ਉਹ ਇਸ ਗੱਲ ਨੂੰ ਮਹਿਸੂਸ ਕਰਦੇ ਸੀਗੇ ਵੀ ਮੈਂ New Zealand ਜਿਹੜੀ ਗੁਰਦੁਆਰੇ 'ਚ ਗਿਆ ਵਾਂ ਉਹ ਗਲਤ ਜਗ੍ਹਾ ਤੇ ਗਿਆ।
ਹੂੰ ਹੂੰ
ਕਿਉਂ ਮੈਂ ਜਿਹੜੀ ਹਾ ਸੁਨਾਮੀ ਰੋਕਣ ਦੀ ਗੱਲ ਆ, ਉਹਨੇ ਠਾਕੁਰ Singh ਨੇ ਕੀਤੀ, New Zealand ਦੇ ਗੁਰਦੁਆਰੇ ਦੀ ਆ,
ਆਹੋ।
ਸ਼ਾਇਦ ਟਾਕਾ ਨਹੀਂ ਦੀ ਅੱਜ, ਕਿਉਂਕਿ ਮੈਂ ਉਹ ਬੰਦੇ ਵਿੱਚ ਕੋਈ ਦੇਖਿਆ ਵੀ ਉਹ New Zealand ਦੇ ਬੰਦੇ ਆ ਵਿੱਚ।
ਨਹੀਂ ਟਾਕਾ ਟਾਕਾ ਨਹੀਂ ਨਹੀਂ ਟਾਕਾ ਨਹੀਂ ਦੀ। ਹਾਂਜੀ।
ਆਹੋ, ਵੀ ਜਿਹੜੀ ਸਟੇਜ ਦੇ ਉੱਤੇ ਮੈਂ ਕਿਹਾ ਉਹ ਬੈਠ ਕੇ ਗੱਲ ਕਰਦੇ ਆ, ਔਰ ਔਰ ਉਸੇ ਸਟੇਜ ਦੇ ਉੱਤੇ ਮੈਂ ਕਿਹਾ ਤੁਸੀਂ ਬੈਠ ਕੇ ਉਹ ਗੱਲ ਕਰਦੇ ਆ, ਵੀ ਤੁਸੀਂ ਕਿੱਦਾਂ ਸਹੀ ਤਰੀਕੇ ਦੇ ਨਾਲ ਗੱਲ ਕਰੋ।
ਹੂੰ ਹੂੰ
ਜੇ ਤੁਸੀਂ ਸਹੀ ਗੱਲ ਕਰੋਗੇ ਉੱਥੇ ਤੇ ਉਹ ਤੁਹਾਨੂੰ ਕਿੱਦਾਂ ਬਰਦਾਸ਼ਤ ਕਰਨਗੇ ਉੱਥੇ।
ਯਾ ਯਾ
ਜੇ ਉਹ ਤੁਹਾਨੂੰ ਬਰਦਾਸ਼ਤ ਕਰ ਰਹੇ ਆ, ਉੱਥੇ ਬਾਰ-ਬਾਰ ਬੁਲਾ ਰਹੇ ਆ, ਤੇ ਇਹਦਾ ਤਾਂ ਮਤਲਬ ਸਿੱਧਾ ਇਹੀ ਆ ਵੀ ਤੁਹਾਡੀ ਕਹੀ ਹੋਈ ਗੱਲ ਜਿਹੜੀ ਜਾਂ ਤਾਂ ਜੋ ਤੁਸੀਂ ਸਮਝਦੇ ਉਸ ਤਰੀਕੇ ਦੇ ਨਾਲ ਉਹਨਾਂ ਤੱਕ ਪਹੁੰਚਦੀ ਨਹੀਂ ਪਈ, ਜਾਂ ਤੁਸੀਂ ਉਸ ਤਰੀਕੇ ਦੇ ਨਾਲ ਉਹ ਗੱਲ ਕਰ ਨਹੀਂ ਸਕਦੇ।
ਹੂੰ ਯਾ
ਯਾਨੀ ਕਿ ਇਹ ਗੱਲ ਉਹ ਮਹਿਸੂਸ ਕਰਦੇ ਸੀਗੇ ਉਸ ਵੇਲੇ
ਹੂੰ
ਵੀ ਉਹਨਾਂ ਗੁਰਦੁਆਰੇ ਜਾ ਕੇ ਅਸੀਂ ਉਹ ਗੱਲ ਕਰ ਨਹੀਂ ਸਕਦੇ।
ਹੂੰ
ਮੈਨੂੰ ਤਾਂ ਥੋੜ੍ਹੇ ਚਿਰ ਦੀ ਗੱਲ ਆ, ਹੁਣੀ ਇੱਕ ਦਿਨ ਆ ਫੋਟੋ ਪਾਈਆਂ ਹੋਈਆਂ ਸੀ ਮਿਸ਼ਨਰੀ ਕਾਲਜ ਦੀਆਂ ਕਿਸੇ ਨੇ, ਉਹਨਾਂ ਉਹਨਾਂ ਦੀ ਹੀ ਆਪਣੇ ਪੇਜ ਦੇ ਉੱਤੇ,
ਹੂੰ ਹੂੰ
ਜਿਹੜੀ ਉਹ ਜਿੱਦਾਂ ਨਵੀਂ ਭਰਤੀ ਹੋ ਰਹੀ ਆ ਉੱਥੇ, ਹੁਣ ਨਵਾਂ ਨਵਾਂ ਬੈਚ ਸ਼ੁਰੂ ਹੋ ਰਿਹਾ ਉਹਨਾਂ ਨੂੰ,
ਹਾਂਜੀ।
ਤੇ ਉਹ ਜਿਹੜੇ ਇੰਟਰਵਿਊ ਦੇਣ ਵਾਸਤੇ ਆਏ ਹੋਏ ਬੱਚੇ ਜਿੱਦਾਂ ਉਹ ਦੇਖ ਕੇ ਵੀ ਉਹਨਾਂ ਦੇ ਵਿਚਾਰਿਆਂ ਤੇ ਤਰਸ ਆਉਂਦਾ ਜਿਹੜੀ ਹਾਲਤ ਵਿੱਚ ਉਹ ਹੈਗੇ ਆ ਜਿੱਦਾਂ
ਹੂੰ ਜਿਹੜੇ ਜਿਹੜੇ ਜਥੇਦਾਰ ਬਣਨੇ ਆ ਕੌਮ ਦੇ ਗਾਂਹ।
ਉਹ ਬਣਨੇ ਜਾਂ ਨਹੀਂ ਬਣਨੇ, ਪਰ ਉਹ ਹੁਣ ਹੁਣ ਜਦੋਂ ਪ੍ਰਿੰਸੀਪਲ ਬਲਜੀਤ Singh ਦਾ ਹੱਥ ਤੁਸੀਂ ਕਲਿੱਪ ਦੀ ਗੱਲ ਕੀਤੀ ਆ ਵੀ ਸਾਡੇ ਕਾਲਜ ਦੇ ਵਿੱਚੋਂ ਪੜ੍ਹੇ ਹੋਏ ਆ ਭਾਈ ਪਿੰਦਰਪਾਲ Singh, ਗਿਆਨੀ ਸਾਹਿਬ Singh, ਗਿਆਨੀ ਰਣਜੀਤ Singh, ਬੰਗਲਾ ਸਾਹਿਬ ਵਾਲੇ, ਜਾਂ ਵੱਡੀਆਂ ਵੱਡੀਆਂ ਸਟੇਜਾਂ ਦਾ ਜ਼ਿਕਰ ਕਰਦੇ ਆ ਹਨਾ, ਉਹ ਸੁਪਨੇ ਲੈ ਕੇ ਤਾਂ ਉਹੀ ਆਉਂਦੇ ਵਿਚਾਰੇ।
ਆਹੋ। ਯਾ ਹੂੰ ਨਾ ਇਹ ਵੀ ਇਹ ਇਹ ਵੀ ਤਾਂ ਇਹੀ ਤਿਆਰੀ ਕਰਾਉਂਦੇ ਆ ਨਾ, ਇਹ ਵੀ ਤਾਂ ਇਹੀ ਤਿਆਰੀ ਕਰਾਉਂਦੇ ਆ।
ਹੁਣ ਜੇ ਤੁਸੀਂ ਆਖੋਗੇ ਵੀ ਉਹਨਾਂ, ਹਾਂਜੀ ਹਾਂਜੀ, ਜੇ ਤੁਸੀਂ ਆਖੋਗੇ ਵੀ ਉਹ ਸਿਧਾਂਤ ਦੀ ਗੱਲ ਕਰਨਗੇ,
ਹੂੰ ਆਹ
ਫੇਰ ਤਾਂ ਮੈਨੂੰ ਮੇਰਾ ਕਾਲਜ ਦੇ ਵਿੱਚ ਉਹਨਾਂ ਦੇ ਦੋ ਸਾਲ ਵੀ ਪੂਰੇ ਨਹੀਂ ਹੋਣੇ।
ਨਾ ਨਾ
ਕਾਲਜ ਦੇ ਵਿੱਚ ਦੋ ਸਾਲ ਵੀ ਉਹਨਾਂ ਨੂੰ ਕਿਸੇ ਨੇ ਸੰਭਾਲਣਾ ਨਹੀਂ, ਉਹ ਦੋ ਸਾਲ ਤੋਂ ਪਹਿਲਾਂ ਉਹਨਾਂ ਨੂੰ ਚੱਲਦਾ ਕਰ ਦੇਣਾ ਉੱਥੇ।
ਹੂੰ
ਹਾਂ, ਆਪਣੇ ਉਹਨੇ ਜਿਹੜੇ ਹੈਗੇ ਆਪਣੇ ਭਾਈ ਅਮਰਜੀਤ Singh ਕੈਲੀਫੋਰਨੀਆ, ਉਹਨੇ ਲਿਖਿਆ ਨਾ ਉਹ ਗਿਆਨੀ ਸਾਹਿਬ Singh ਬਾਰੇ, ਮਾਰ ਸ਼ਾਹਬਾਦ ਮਾਰਕੰਡੇ ਵਾਲਿਆਂ ਬਾਰੇ,
ਆਹ ਹੂੰ
ਵੀ ਜਦੋਂ ਸਾਡੀ ਕਲਾਸਾਂ ਲਾਉਣ ਆਏ ਤਾਂ ਬਾਅਦ ਵਿੱਚ ਜਾਂਦੇ ਹੋਏ ਉੱਥੋਂ ਗੁਰਬਖਸ਼ Singh ਕਾਲਾ ਅਫਗਾਨਾ ਦੀਆਂ ਕਿਤਾਬਾਂ ਜਿਹੜੀਆਂ ਉੱਥੋਂ ਚੁਕਾ ਕੇ ਗਏ,
ਹੂੰ
ਬਈ ਇਹ ਕਿਤਾਬਾਂ ਜਿਹੜੀਆਂ ਹੈਗੀਆਂ ਇਹ ਨਾ ਇਹਨਾਂ ਨੂੰ ਪੜ੍ਹਨ ਵਾਸਤੇ ਦਿਓ, ਇਹਨਾਂ ਦੇ ਨਾਲ ਇਹਨਾਂ ਦੀ ਸ਼ਰਧਾ ਜਿਹੜੀ ਆ ਉਹ ਖਤਮ ਹੋਣੀ।
ਖਤਮ ਹੋਣੀ ਆ। ਹਾਂ।
ਹੁਣ ਮੈਂ ਉਹ ਗੱਲ ਕਰਦਾ ਸੀ ਵੀ ਜਿਹੜੇ ਇਹ ਹੁਣ ਉੱਥੇ ਪੜ੍ਹਦੇ ਆ, ਸੁਪਨੇ ਤੇ ਇਹੀ ਦੇਖਦੇ ਆ,
ਯਾ
ਤੇ ਜੇ ਉਹਨਾਂ ਸੁਪਨਿਆਂ ਨੂੰ ਪੂਰਾ ਕਰਨਾ ਵਾ ਤੇ ਇਹ ਵੀ ਦੇਖਣਗੇ ਵੀ ਕਿਹਨਾਂ ਰਸਤਿਆਂ ਦੇ ਉੱਤੇ ਚੱਲ ਕੇ ਇਹ ਬੰਦੇ ਇੱਥੋਂ ਤੱਕ ਪਹੁੰਚੇ ਆ, ਰਸਤੇ ਵੀ ਉਹੀ ਅਪਣਾਉਣਗੇ।
ਹੂੰ ਯਾ
ਉਹ ਮੈਂ ਉਹ ਗੱਲ ਕਰਦਾ ਸੀਗਾ ਵੀ ਜਦੋਂ ਫੋਟੋਆਂ ਦੇਖੀ ਤਾਂ ਮੇਰਾ ਇੱਕ ਮਿੱਤਰ ਆ ਜਦੋਂ ਉਹ ਹੈਗਾ ਥੋੜਾ ਜਿਹਾ ਟਕਸਾਲ ਦੇ ਨਾਲ ਸੰਬੰਧਿਤ ਆ ਜਦੋਂ ਪੁਰਾਣਾ, ਉਹ ਕਹਿੰਦਾ ਜਿੰਨੇ ਮਰਜ਼ੀ ਕਹਿੰਦਾ ਉੱਥੇ ਸਟੂਡੈਂਟ ਪੜ੍ਹਾ ਲਓ, ਕਹਿੰਦਾ ਮਿਸ਼ਨਰੀ ਕਾਲਜਾਂ ਵਿੱਚ ਆਉਣੇ ਕਹਿੰਦਾ ਸਾਡੇ ਕੋਲ ਹੀ ਆ ਕਹਿੰਦਾ।
ਹੂੰ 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 ਹੂੰ
ਵੀ ਸਟੇਜਾਂ ਤਾਂ ਸਾਡੇ ਕੋਲ ਹੀ ਆ ਸਾਰੀਆਂ, ਜਿਹੜੇ ਹੁਣ ਤੁਸੀਂ ਇੰਨੀ ਵਾਰੀ ਇੱਥੋਂ ਰੌਲਾ ਪਾਉਂਦੇ ਰਹਿੰਦੇ ਆਪਾਂ ਵੀ ਜੇ ਤੁਹਾਡੇ ਕੋਲ ਗੱਲ ਕਰਨ ਵਾਸਤੇ ਜਗ੍ਹਾ ਹੀ ਕੋਈ ਨਹੀਂ ਬਣਾ ਸਕੇ ਤੁਸੀਂ ਅੱਜ।
ਵਾਹ ਯਾ
ਤੇ ਮਸਲਾ ਇਹ ਵੀ ਨੀਗਾ ਵੀ ਇਕੱਲੀ ਜਗ੍ਹਾ ਬਣੀ ਹੋਵੇ, ਉਹਦੇ ਵਾਸਤੇ ਜਿਹੜੀ ਉਹ ਗੱਲ ਕਰਨੀ ਆ ਉਹਦੇ ਵਾਸਤੇ ਤੁਹਾਨੂੰ ਸੈਕਰੀਫਾਈ ਕਰਨਾ ਪੈਣਾ ਕੁਛ ਨਾ।
ਹਾਂ, ਬਸ ਉਹ ਉਹ ਤਿਆਰੀ ਨੂੰ ਧੁੰਦਾ, ਹੁਣ ਧੁੰਦਾ ਇਸ ਵੇਲੇ ਅਮਰੀਕਾ 'ਚ ਬੈਠਾ ਜੀ ਗ੍ਰੀਨ ਕਾਰਡ ਲਈ, ਸਬਰਾ ਗ੍ਰੀਨ ਕਾਰਡ ਲੈ ਚੁੱਕਾ,
ਹਾਂਜੀ ਠੀਕ,
ਗੁਰਜੰਟ Singh ਉੱਥੇ ਬੈਠਾ ਅਮਰੀਕਾ 'ਚ।
ਹਾਂਜੀ
ਜੇ ਤੁਸੀਂ ਮੋਟੇ-ਮੋਟੇ ਗਿਣਨੇ ਹੋਣ ਨਾ ਗੋਲਡੀ ਹੋਣਾ ਵਰਗੇ, ਵੀਹ ਵੀਹ ਘੱਟੋ ਘੱਟ ਵੀਹ ਇਹਨਾਂ ਦੇ ਕਹਿੰਦੇ ਕਹਾਉਂਦੇ ਬੰਦਿਆਂ ਨੂੰ ਮੈਂ ਜਾਣਦਾ ਜਿਹਨਾਂ ਕੋਲ ਦੋ ਦੋ ਤਿੰਨ ਤਿੰਨ ਘਰ ਫ੍ਰੀ ਆ,
ਹੂੰ ਹੂੰ ਜ ਜ
ਵੱਧ ਹੋਣਗੇ ਤੇ ਬਾਕੀ ਪ੍ਰਾਪਰਟੀਆਂ ਸੋਹਣੀਆਂ, ਟਰੱਕਾਂ ਦਾ ਕੋਈ ਬਿਜ਼ਨਸ, ਕੋਈ ਕਿਸੇ ਦਾ ਪੰਪ, ਕੋਈ ਕਿਸੇ ਦਾ ਕੁਛ ਆ।
ਹਾਂਜੀ
ਇਹਨਾਂ ਬੰਦਿਆਂ ਨੂੰ ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਡਾਲਰ ਕੱਢਣਾ ਕੋਈ ਔਖਾ ਨਹੀਂ।
ਬਿਲਕੁਲ,
ਯਾਨੀ ਉੱਥੇ ਮਿਲੀਅਨ ਗਿਆਰਾਂ ਬਾਰਾਂ ਲੱਖ ਤੋਂ, ਯਾਨੀ ਮਿਲੀਅਨ ਤੋਂ ਲੈ ਕੇ ਪੰਦਰਾਂ ਕੁ ਲੱਖ ਤਾਈਂ ਵਧੀਆ ਦੋ ਢਾਈ ਏਕੜ ਦੇ ਵਿੱਚ ਸੋਹਣੀ ਬਿਲਡਿੰਗ,
ਹਾਂਜੀ
ਸੌ ਕਾਰਾਂ ਦੀ ਪਾਰਕਿੰਗ, ਠੀਕ ਹੈ।
ਜ
ਉਹ ਉਹ ਕੈਲੀਫੋਰਨੀਆ ਵਾਲੇ ਪਾਸੇ ਜਗ੍ਹਾ ਜਿੱਧਰ ਭਾਈ ਸਾਹਿਬ ਉਹਨਾਂ ਦਾ ਮੈਰੀਲੈਂਡ ਵਾਲਾ ਜਗ੍ਹਾ ਬੈਲਟੀਮੋਰ, ਉਹਦੇ ਨਾਲੋਂ ਸਸਤੀ ਜਗ੍ਹਾ ਇੱਧਰ ਮਿਲ ਸਕਦੀ ਇਹਨਾਂ ਨੂੰ।
ਹਾਂਜੀ
ਜੇ ਉੱਦਾਂ ਬਿਲਡਿੰਗ ਪੰਜ ਸੱਤ ਏਕੜ ਜਗ੍ਹਾ ਲੈ ਕੇ ਕੁਝ ਬਣਾਉਣਾ ਹੋਵੇ, ਸ਼ੈੱਡ ਬਣਾ ਲੈਣ ਭਾਵੇਂ, ਦੋ ਕਮਰੇ, ਇੱਕ ਕਮਰੇ 'ਚ ਪ੍ਰਕਾਸ਼ ਆ, ਵੱਡੀ ਸ਼ੈੱਡ ਬਣਾ ਲੈਣ ਬਸ, ਹਨਾ।
ਜ ਹਾਂਜੀ।
ਵੱਡੇ ਜਾਣੀ ਜਿਹੜੀ ਆਪਣੇ ਪਰਿਵਾਰ ਆ ਉੱਥੇ ਜਾ ਕੇ ਬਹਿਣ ਲੱਗ ਪੈਣ, ਵੱਡਾ ਕੋਈ ਪ੍ਰਚਾਰਕ ਆਉਂਦਾ ਤਿੰਨ ਦਿਨ ਲਈ ਸ਼ੈੱਡ ਦੇ ਵਿੱਚ ਆਪ ਦੀਵਾਨ ਕਰ ਲੈਣ, ਜਿੱਦਾਂ ਚਾਨਣੀ ਥੱਲੇ ਲਾਉਂਦੇ ਹੀ ਆ। ਇਹਨਾਂ ਨੂੰ ਇੱਕ ਇੱਕ ਅੱਧੀ ਜਗ੍ਹਾ ਚਾਹੀਦੀ ਆ ਜਾਣੀ।
ਹਾਂ, ਪਰ ਉਹਦੇ ਉਹਨਾਂ ਨੂੰ ਪਤਾ ਨਾ ਜਿੱਦਾਂ ਜਿੱਦਣ ਉਹਨਾਂ ਨੇ ਉਹ ਜਗ੍ਹਾ ਬਣਾਈ ਨਾ, ਹੋਣੀ ਉਹਨਾਂ ਨਾਲ ਉਹੀ ਆ ਜੋ ਸ਼ਰਲੀ ਰੋਡ ਵਾਲਿਆਂ ਨਾਲ ਹੋਈ ਸੀ ਤੁਹਾਡੇ ਨਾਲ।
ਹੂੰ ਨਹੀਂ ਫਿਰ ਹੁਣ ਤਾਂ ਪਤਾ ਵੀ ਕੀ ਕੀ ਹੁੰਦੀ ਆ, ਕੋਈ ਗੱਲ ਨਹੀਂ ਤਾਂ।
ਉਹਦੇ ਤੋਂ ਇਹਨਾਂ ਕਹਿਣਾ ਵੀ ਅਸੀਂ ਆਵਾਂਗੇ ਤੁਹਾਡੇ ਕੋਲ ਵੀ, ਪਰ ਜਾਵਾਂਗੇ ਟਕਸਾਲੀ ਦੇ ਗੁਰਦੁਆਰਿਆਂ ਦੇ ਵਿੱਚ।
ਹੂੰ ਨਹੀਂ ਫਿਰ ਮਤਲਬ ਜੋ ਇਹ ਘੱਟੋ ਘੱਟ ਇੰਨਾ ਤਾਂ ਇਹਨਾਂ ਨੂੰ ਤਾਂ ਹੋਰ ਕੁਝ ਕਹਿਣ ਦੀ ਲੋੜ ਹੀ ਨਹੀਂ ਹੈ, ਬਿਲਕੁਲ ਅਕਾਲ ਤਖਤ ਦੀ ਮਰਿਆਦਾ ਤੇ ਦ੍ਰਿੜ ਹੋ ਜਾਣ ਬਸ।
ਆ ਮੁਸ਼ਕਲ ਆ, ਮੁਸ਼ਕਲ ਆ, ਉਹਦੇ ਵਾਸਤੇ ਬੜਾ ਕੁਝ ਕੁਰਬਾਨ ਕਰਨਾ ਪੈਣਾ। ਤੁਸੀਂ ਆਪ ਦੇਖੋ ਇੱਥੇ
ਜਿੰਨੀ ਆਪ ਆਪਣੀ ਗੱਲ ਕਰਨ ਜੋਗੀ ਤਾਂ ਜਗ੍ਹਾ ਬਣਾ ਲਊਗੀ ਨਾ।
ਦਸ ਬਾਰਾਂ ਸਾਲ ਪਹਿਲਾਂ
ਹੂੰ
ਭਾਈ ਪੰਥਪ੍ਰੀਤ Singh ਇੱਥੇ ਆਏ ਸੀਗੇ ਡਿਕਸੀ ਗੁਰਦੁਆਰੇ,
ਹੂੰ ਹੂੰ
ਔਰ ਉਸੇ ਟਾਈਮ ਦੇ ਉੱਤੇ ਬਲਵਿੰਦਰ Singh ਰੰਗੀਲਾ ਆਇਆ ਹੋਇਆ ਸੀ।
ਯਾ ਹੂੰ
ਯਾਨੀ ਕਿ ਇੱਕ ਦਿਨ ਇੱਕ ਭਾਈ ਪੰਥਪ੍ਰੀਤ Singh ਦਾ ਟਾਈਮ ਪਹਿਲਾਂ ਹੁੰਦਾ ਸੀ, ਬਾਅਦ ਚ ਬਲਵਿੰਦਰ Singh ਰੰਗੀਲਾ ਲੱਗਦਾ ਹੁੰਦਾ ਸੀ, ਤਾਂ ਦੂਸਰੇ ਦਿਨ ਬਲਵਿੰਦਰ Singh ਰੰਗੀਲੇ ਦਾ ਟਾਈਮ ਪਹਿਲਾਂ ਹੋਣਾ ਤਾਂ ਬਾਅਦ ਚ ਭਾਈ ਪੰਥਪ੍ਰੀਤ Singh ਨੇ ਲੱਗਣਾ।
ਹੂੰ ਹੂੰ
ਹੁਣ ਤੁਸੀਂ ਉੱਥੋਂ ਕੀ ਉਮੀਦ ਰੱਖ ਸਕਦੇ ਆ ਵੀ ਤੁਸੀਂ ਕਿੰਨੀ ਕੁ ਦ੍ਰਿੜਤਾ ਦੇ ਨਾਲ ਜਿਹੜੀ ਆਪਣੀ ਵਿਚਾਰਧਾਰਾ, ਕਿਉਂਕਿ ਹੁਣ ਜੇ ਇਹਨਾਂ ਦੋਨਾਂ ਦੀ ਗੱਲ ਕਰੀਏ, ਭਾਈ ਪੰਥਪ੍ਰੀਤ Singh ਜਿੱਦਾਂ ਬੋਲਦੇ ਸੀਗੇ ਜਾਂ ਬਲ ਬਲਵਿੰਦਰ Singh ਰੰਗੀਲਾ ਜਿਸ ਤਰੀਕੇ ਦੇ ਨਾਲ ਬੋਲਦਾ ਸੀ, ਕੋਈ ਆਪਸ ਵਿੱਚ ਮੇਲ ਥੋੜ੍ਹੀ ਹੈਗਾ ਉਸ ਦਾ,
ਪੂਰਬ ਪੂਰਬ ਇੱਕ ਪੂਰਬ ਆ ਤੇ ਦੂਜਾ ਪੱਛਮ ਆ, ਬਿਲਕੁਲ ਆਪੋਜ਼ਿਟ ਆ ਜੀ।
ਬਿਲਕੁਲ ਆਪੋਜ਼ਿਟ ਹੈ ਜੀ।
ਹੂੰ
ਉੱਥੇ ਤਾਂ ਫਿਰ ਸੰਭਾਵਨਾ ਹਰ ਵੇਲੇ ਇਹੋ ਬਣੀ ਰਹਿੰਦੀ ਹੈ ਵੀ ਜਾਂ ਤਾਂ ਤੁਸੀਂ ਲੋਕਾਂ ਨੂੰ ਆਪਸ ਵਿੱਚ ਲੜਾਓਗੇ
ਹੂੰ
ਜਕਾਰੇ ਛੱਡਣ ਤੋਂ ਲੜ ਪੈਣਾ ਅਸੀਂ ਤਾਂ ਵੀ ਕਿਹੜੇ ਬੰਦੇ ਨੇ ਕਿਹਦੇ ਉੱਤੇ ਜਕਾਰਾ ਛੱਡ ਦਿੱਤਾ ਵਾ।
ਆਹ
ਸੋ ਮੈਂ ਬਸ ਇਹ ਗੱਲ ਕਰਦਾ ਸੀ ਵੀ ਕਿਤੇ ਨਾ ਕਿਤੇ ਜਦੋਂ ਅਮਰੀਕ Singh ਇਦਾਂ ਦੀਆਂ ਗੱਲਾਂ ਕਰਦਾ ਨਾ, ਕਿਤੇ ਨਾ ਕਿਤੇ ਲੱਗਦਾ ਵੀ ਅੰਦਰੋਂ ਉਹ ਉਬਾਲਾ ਜਿਹਾ ਆਉਂਦਾ ਕਈ ਵਾਰ
ਹੂੰ
ਵੀ ਆਹ ਆਹ ਗੱਲ ਵੀ ਕਿਤੇ ਰਹਿ ਨਾ ਜਾਏ ਜਿੱਦਾਂ। ਪਰ ਹੁਣ ਦੂਸਰੇ ਪਾਸੇ ਪ੍ਰੋਫੈਸਰ ਦਰਸ਼ਨ Singh ਵੱਲ ਦੇਖ ਲੈਂਦੇ ਆ ਵੀ ਜਦੋਂ ਉਹਨਾਂ ਨੇ ਗੱਲਾਂ ਕੀਤੀਆਂ ਵੀ ਉਹ ਹੁਣ ਸਾਰਾ ਕੁਝ ਹੀ ਬੰਦ ਹੋ ਗਿਆ,
ਯਾ ਹੂੰ ਯਾ
ਵੀ ਸਟੇਜਾਂ ਤਾਂ ਸਾਰੀਆਂ ਬੰਦ ਆ, ਵੀ ਉਸੇ ਤਰੀਕੇ ਦੇ ਨਾਲ ਰਹਿਣ ਵਾਸਤੇ ਉਹ ਉਹਨੇ ਪ੍ਰਪੇਅਰ ਆਪਣੇ ਆਪ ਨੂੰ ਕੀਤਾ ਨਹੀਂ ਹੋਇਆ ਉਹਨਾਂ ਨੇ।
ਹੂੰ ਇਹ
ਹਾਲਾਂਕਿ ਸਾਰੀ ਜ਼ਿੰਦਗੀ ਲੰਘ ਗਈ, ਸ਼ਾਇਦ ਹੋ ਸਕਦਾ ਕਿ ਰਣਜੋਧ Singh ਵੀ ਇਹੋ ਸੋਚਦੇ ਹੋਣ ਵੀ ਅਜੇ ਦੋ ਚਾਰ ਦਸ ਸਾਲ ਕਰਕੇ ਫਿਰ ਮੈਂ ਉਸ ਤਰੀਕੇ ਦੇ ਨਾਲ ਗੱਲ ਕਰਾਂਗਾ ਜਿੱਦਾਂ।